ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News ਤੇ ਹਮੇਸ਼ਾ ਦੀ ਤਰ੍ਹਾਂ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਔਰ ਅੱਜ ਅਸੀਂ ਅ, ਪਿੰਡ ਦਿਉਣ ਦੇ ਵਿੱਚ ਪਹੁੰਚੇ ਹਾਂ ਤੇ ਜਿਹੜੀ ਸ਼ਖਸੀਅਤ ਮੇਰੇ ਨਾਲ ਮੌਜੂਦ ਹੈ, ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ। Real Fact News ਦੇ ਜ਼ਰੀਏ ਅਕਸਰ ਤੁਸੀਂ ਉਹਨਾਂ ਦੀਆਂ ਬੇਬਾਕ ਗੱਲਾਂ ਬਾਤਾਂ ਔਰ ਉਹਨਾਂ ਦੇ ਕੰਮ ਬਾਰੇ ਜਾਣਦੇ ਹੋ। ਤੁਹਾਨੂੰ ਦੱਸ ਦੇਵਾਂ ਕਿ ਇਸ ਵਕਤ ਜਿਹੜਾ ਪੰਜਾਬ ਦੇ ਵਿੱਚ ਨਸ਼ੇ ਦਾ ਛੇਵਾਂ ਦਰਿਆ ਵਗ ਰਿਹਾ ਹੈ, ਉਸ ਨੂੰ ਠੱਲ੍ਹ ਪਾਉਣ ਦੇ ਵਿੱਚ ਬਹੁਤ ਘੱਟ ਲੋਕ ਨੇ ਜਿਹੜੇ ਉਸ ਨੂੰ ਠੱਲ੍ਹ ਪਾਉਣ ਦੇ ਵਿੱਚ ਜੁਟੇ ਨੇ ਆਪਣੇ ਪੱਧਰ ਤੇ, ਬਿਨਾਂ ਕਿਸੇ ਸਰਕਾਰੀ ਮਦਦ ਦੇ ਆਪਣੇ ਵੱਲੋਂ ਅਹ, ਇੱਕ ਉਪਰਾਲਾ ਕਰ ਰਹੇ ਆ, ਆਪਣੇ ਵੱਲੋਂ ਤਹੱਈਆ ਕਰ ਰਹੇ ਆ। ਤੇ ਅਜਿਹੀ ਇੱਕ ਸ਼ਖਸੀਅਤ ਵੈਦ ਸੁਖਦੀਪ ਸਿੰਘ ਜੀ ਦਿਉਣ ਮੇਰੇ ਨਾਲ ਮੌਜੂਦ ਨੇ ਔਰ ਸਭ ਤੋਂ ਪਹਿਲਾਂ ਆਓ ਸਵਾਗਤ ਕਰਦੇ ਹਾਂ ਉਹਨਾਂ ਦਾ। ਵੈਦ ਸਾਹਿਬ, ਅਹ, ਬਹੁਤ ਮਾਣ ਮਹਿਸੂਸ ਕਰਦੇ ਹਾਂ ਅਸੀਂ Real Fact News ਤੇ ਇੱਕ ਵਾਰ ਫੇਰ ਤੁਹਾਨੂੰ ਅਹ, ਤੰਦਰੁਸਤ ਦੇਖ ਕੇ, ਕਿਉਂਕਿ ਪਿਛਲੇ ਸਮੇਂ 'ਚ ਪਤਾ ਲੱਗਿਆ ਤੁਸੀਂ ਅਹ, ਕਾਫੀ ਇਹ ਸਿਹਤ ਹੈ ਜਿਹੜੀ ਨਾਸਾਜ਼ ਹੋ ਗਈ ਸੀ, ਪਰ ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਬਿਲਕੁਲ ਠੀਕ ਹੋ। ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਜੀ ਆਇਆਂ ਨੂੰ।
ਜੀ। ਵੈਦ ਸਾਹਿਬ, ਜਿਵੇਂ ਮੈਂ ਗੱਲ ਕੀਤੀ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਵਗ ਰਿਹਾ ਨਸ਼ੇ ਦਾ ਦਰਿਆ, ਉਹ ਦਿਨੋਂ ਦਿਨ ਭਿਆਨਕ ਹੁੰਦਾ ਜਾ ਰਿਹਾ।
ਜੀ,
ਇਸ ਨਸ਼ੇ ਨੂੰ ਠੱਲ੍ਹ ਪਾਉਣ ਦੇ ਲਈ ਤੁਸੀਂ ਲਗਾਤਾਰ ਲੱਗੇ ਹੋਏ ਹੋ, ਆਪਣੇ ਪੱਧਰ ਤੇ ਲੱਗੇ। ਤੁਸੀਂ ਆਪਣੇ ਪੱਧਰ ਤੇ ਬਿਨਾਂ ਕਿਸੇ ਸਰਕਾਰੀ ਮਦਦ ਤੋਂ ਅਹ, ਜਿਹੜਾ ਲਗਾਤਾਰ ਕੋਸ਼ਿਸ਼ ਕਰ ਰਹੇ ਹੋ। ਪਹਿਲਾਂ ਤਾਂ ਮੈਂ ਜਾਣਨਾ ਚਾਹੂੰਗਾ ਸਾਡੇ ਦਰਸ਼ਕਾਂ ਨੂੰ, ਜਿਹੜੇ ਦਰਸ਼ਕ ਅਹ, ਹੁਣ ਜੁੜੇ ਆ ਸਾਡੇ ਨਾਲ, ਉਹਨਾਂ ਲਈ ਦੀ ਜਾਣਕਾਰੀ ਲਈ ਕਿ ਹੁਣ ਜਿਹੜਾ ਕਿਹੜੇ-ਕਿਹੜੇ ਨਸ਼ੇ ਆ ਜਿਨ੍ਹਾਂ ਦੇ ਛੱਡਣ ਲਈ ਤੁਸੀਂ ਜਿਹੜਾ ਦਵਾਈ ਹੁਣ ਦਿੰਦੇ ਹੋ, ਨਾਲ ਕਾਉਂਸਲਿੰਗ ਕਰਦੇ ਹੋ, ਅਹ, ਉਹਦੇ ਵਿੱਚ ਕਿੰਨੀ ਕੁ ਸਫਲਤਾ ਤੁਹਾਨੂੰ ਮਿਲ ਰਹੀ ਹੈ?
ਸਾਰਿਆਂ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਜੀ ਆਇਆਂ ਕਹਿੰਦਾ, ਜਿਨ੍ਹਾਂ ਨੇ ਆ ਕੇ ਸਾਡਾ ਦੁੱਖ ਦਰਦ ਜਿਹੜਾ ਸੀਗਾ ਸੁਣਿਆ ਆ ਕੇ, ਤੁਹਾਡਾ ਮੈਂ ਬਹੁਤ ਸ਼ੁਕਰਾਨਾ, ਬਹੁਤ ਜਾਣੀ ਕਿ ਜ਼ਿਆਦਾ ਦਿਲੋਂ ਤਹਿ ਧੰਨਵਾਦ ਕਰਦਾ। ਤੇ ਨੰਬਰ ਦੋ, ਜਿਹੜੀ ਗੱਲ ਨਸ਼ਿਆਂ ਦੀ ਆ, ਕੋਈ ਵੀ ਇਨਸਾਨ ਅੱਜ ਮੈਂ ਕਹਿੰਦਾ ਮੇਰੇ ਮਨ ਦੇ ਵਿੱਚ ਜੋ ਵਿਚਾਰ ਨੇ ਅੱਜ ਮੈਂ ਉਹ ਵੀ ਰੱਖਣ ਲੱਗਾ ਵੀ ਮੇਰੇ ਜੋ ਵੀ ਸਵਾਸ ਬਖਸ਼ਿਆ ਮੈਨੂੰ ਰੱਬ ਨੇ ਜਿੰਨੇ ਹੋਰ, ਉਹ ਮੇਰੇ ਇਸ ਬੱਚਿਆਂ ਤੇ ਲੱਗਣ। ਮੇਰੇ ਪੰਜਾਬ ਦੀ ਨੌਜਵਾਨੀ ਜਿਹੜੀ ਖਤਮ ਹੋ ਰਹੀ ਅੱਜ, ਸਾਰਿਆਂ ਤੋਂ ਜ਼ਿਆਦਾ ਮੇਰੇ ਕੋਲੇ ਕੇਸ ਚਿੱਟੇ ਵਾਲੇ ਆ ਜੀ। ਚਿੱਟਾ, ਕੈਪਸੂਲ, ਗੋਲੀ, ਡੋਡੇ, ਫੀਮ, ਕੁਛ ਵੀ ਆ ਨਸ਼ਾ, ਸ਼ਰਾਬ ਤੋਂ ਲੈ ਕੇ ਮਤਲਬ ਇੰਨੇ ਕੁ ਨਸ਼ੇ ਆ ਆਪਣੇ। ਸਾਰਿਆਂ ਤੋਂ ਜ਼ਿਆਦਾ ਅੱਜ ਨਸ਼ਾ ਚਿੱਟੇ ਦਾ ਆ ਰਿਹਾ ਮੇਰੇ ਕੋਲੇ। ਬਾਹਲਾ ਨਹੀਂ, ਪਚਾਸੀ ਪਰਸੈਂਟ ਦਾ ਚਿੱਟੇ ਵਾਲੇ ਆ ਤੇ ਬਾਕੀ ਡੋਡੇ ਤੇ ਫੀਮ ਤੇ ਗੋਲੀਆਂ ਤੇ ਕੈਪਸੂਲ ਵਾਲੇ ਆ ਤੇ ਸ਼ਰਾਬ ਵਾਲੇ ਲੋਕ ਬਹੁਤ ਨੇ। ਮੈਂ ਉਹਨਾਂ ਨੂੰ ਬਹੁਤ ਜਾ ਕੇ ਕਾਉਂਸਲਿੰਗ ਕਰਨਾ ਤਾਂ ਮੇਰਾ ਫਰਜ਼ ਆ ਨਾ, ਮੈਂ ਅੱਧਾ ਘੰਟਾ ਕਾਉਂਸਲਿੰਗ ਕਰਦਾ। ਤੁਸੀਂ ਦੇਖਿਆ ਵੀ ਆ ਮੇਰੀ ਹੁਣ ਤੁਸੀਂ ਆਪ ਥੱਲੇ ਬੈਠ ਕੇ ਮੈਂ ਕਿੱਦਾਂ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੂੰ ਸਮਝਾਉਣ ਦਾ ਤਰੀਕਾ ਮੇਰਾ ਕੁਛ ਅੰਦਾਜ਼ ਲਹਿਦਾ ਹੀ ਆ।
ਨਹੀਂ ਤਾਂ ਅਗਲਾ ਡਾਕਟਰ ਕੀ ਕਹਿੰਦੇ ਆ ਵੀ ਪੈਸੇ ਦਿਓ, ਦਵਾਈ ਲੈ ਜਾਓ, ਬਸ ਠੀਕ ਹੈ। ਨਹੀਂ, ਮੈਂ ਹਰ ਇੱਕ ਬੰਦੇ ਨੂੰ ਪਿਆਰ ਨਾਲ ਸਮਝਾਉਣਾ, ਉਹਨੂੰ ਸਿੱਧੇ ਰਾਹ ਪਾਉਣਾ। ਮੇਰੇ ਮਨ ਦੀ ਜਿਹੜੀ ਭਾਵਨਾ ਇਹੀ ਆ, ਮੈਂ ਕਹਿੰਦਾ ਜੋ ਵੀ ਅੱਜ ਬੱਚਾ ਸਾਡਾ ਅੱਜ ਪੰਜਾਬ ਦੇ ਵਿੱਚ ਸਾਡੇ ਇਕੱਲੇ ਇਕੱਲੇ ਬੱਚੇ ਨੇ, ਉਹ ਬੱਚੇ ਜਦੋਂ ਇਸ ਦਰਿਆ ਦੇ ਵਿੱਚ ਰੁੜ ਜਾਂਦੇ ਨੇ ਆ ਕੇ ਨਸ਼ੇ ਦੇ ਦਰਿਆ ਦੇ ਵਿੱਚ, ਮਾਪੇ ਰੋਕ ਲਾ ਕੇ ਵਿਚਾਰੇ ਚਾਰ ਦਿਨ ਬਹਿ ਜਾਂਦੇ ਆ। ਪਰ ਮਾਪੇ ਜਦੋਂ ਗਲਤ ਕਿਤੇ ਜਾ ਵੜਨ ਦੇ ਡਾਕਟਰਾਂ ਕੋਲੇ, ਉਹ ਨਸ਼ੇ ਵਾਲੀਆਂ ਜੀਭ ਵਾਲੀਆਂ ਗੋਲੀਆਂ ਲੈ ਲਓ, ਕੈਪਸੂਲ ਲੈ ਲਓ, ਜਾਂ ਇੱਕ ਗੋਲੀ ਐ ਸਾਰ ਚਿੱਟੀ ਜੀ,
ਮਤਲਬ ਇੱਕ ਨਸ਼ੇ ਨੂੰ ਰੋਕਣ ਵਾਸਤੇ ਹੋਰ ਨਸ਼ੇ ਦਾ ਹੀ ਸਹਾਰਾ ਲੈਂਦੇ ਆ।
ਨਾਲ ਲੈਂਦੇ ਆ, ਬਸ ਉਹ ਨਸ਼ਾ ਹੀ ਆ। ਉਹਦੇ ਵਿੱਚ ਖਿਆਲ ਅੱਜ ਨਾ ਤਾਂ ਆਪਣੀ ਸਰਕਾਰ ਦਾ, ਉਹ ਵੀ ਦੋਸ਼ੀ ਆ, ਨਾ ਪੁਲਿਸ ਦਾ, ਉਹ ਵੀ ਦੋਸ਼ੀ ਆ। ਜਿਹੜੇ ਅੱਜ ਨਸ਼ਾ ਵੰਡ ਰਹੇ ਨੇ ਉਹਨਾਂ ਦੀ ਤਾਂ ਪੁਲਿਸ ਸਪੋਰਟ ਕਰਦੀ ਆ ਤੇ ਮੇਰੇ ਵਰਗਿਆਂ ਦੇ ਛਿੱਤਰ ਮਾਰਦੀ ਆ, ਉਲਟਾ ਕੰਮ ਜਾਣੀ, ਕਿਉਂਕਿ ਉਹ ਕਹਿੰਦੇ ਵੱਧ ਤੋਂ ਵੱਧ ਸਰਕਾਰ ਕਹਿੰਦੀ ਵੀ ਜਿੰਨੇ ਬੱਚੇ ਮਰਨ ਓਨਾ ਹੀ ਫਾਇਦਾ ਹੈ, ਵੀ ਆਪਾਂ ਇਹਨਾਂ ਤੋਂ ਨਾ ਤਾਂ ਆਪਾਂ ਤੋਂ ਇਹ ਨੌਕਰੀ ਮੰਗਣ ਨਾ ਛੋਕਰੀ ਮੰਗਣ, ਇਹ ਦੋਹੇ ਚੀਜ਼ਾਂ ਤੋਂ ਖਤਮ ਕਰ ਦਿਓ ਇਹਨਾਂ ਨੂੰ। ਪੰਜਾਬ ਨੂੰ ਅੱਜ ਇਹਨਾਂ ਦਾ ਜਿਹੜਾ ਇਹਨਾਂ ਦੇ ਮਨਸੂਬੇ ਨੇ ਸਾਡੀ ਸਰਕਾਰ ਦੇ, ਜਾਂ ਸੈਂਟਰ ਸਰਕਾਰ ਹੈ ਜਾਂ ਸਾਡੀ ਇੱਥੋਂ ਦੀ ਸਰਕਾਰ ਹੈ, ਇੱਕੋ ਇੱਕ ਮਸਲਾ ਹੈ ਵੀ ਇਹਨਾਂ ਦੀਆਂ ਜ਼ਮੀਨਾਂ ਹੜੱਪੀਆਂ ਜਾਣ, ਰੋਡ ਲੰਘਾ ਦਿਓ ਵਿੱਚ ਉਹ ਕਰ ਦਿਓ, ਇਹਨਾਂ ਦੀਆਂ ਜ਼ਮੀਨਾਂ ਹੜੱਪ ਕੇ ਇਹਨਾਂ ਨੂੰ ਕੇਰਾਂ ਵਾਂਝੇ ਕਰਕੇ ਇਹ ਪੰਜਾਬ ਦੀ ਜਿਹੜੀ ਇੱਕ ਨਾਂ ਪੰਜਾਬ ਦਾ, ਇਹਨੂੰ ਆਪਾਂ ਵੰਡ ਕੇ ਖਤਮ ਕਰ ਦਈਏ। ਅੱਡੋ ਅੱਡੀ ਦੂਰ ਦੂਰ ਕਿਤੇ ਜ਼ਮੀਨਾਂ ਖਰੀਦਣੇ ਨੇ, ਜਿਹੜੀ ਪਗੜੀ ਤੇ ਦਾੜੀ ਇਹਨਾਂ ਨੂੰ ਰੜਕਦੀ ਆ, ਉਹਦੇ ਮਗਰ ਲੱਗੇ ਹੋਏ ਨੇ ਇਹ ਲੋਕ, ਸਿੱਖ ਕੌਮ ਦੇ ਮਗਰ ਲੱਗੀ ਆ। ਜੇ ਇਹ ਜਿੰਨੇ ਭਗਵੰਤ ਮਾਨ ਹੋਵੇ ਜਾਂ ਕਿੰਨੀਆਂ ਸਰਕਾਰਾਂ ਆਈਆਂ, ਮੇਰਾ ਪੂਰੀ ਨਜ਼ਰ ਹੈ ਇਸ ਚੀਜ਼ ਤੇ ਵੀ ਇਹ ਕਿਹੜੇ ਪਾਸੇ ਤੁਰ ਰਹੇ ਨੇ, ਸਾਡੇ ਨਾਲ ਕੀ ਕਰ ਰਹੇ ਆ। ਸਾਡੇ ਨਾਲ ਅੱਜ ਥਾਣੇ ਦੇ ਵਿੱਚ ਜਿਹੜਾ ਵਿਹਾਰ ਹੋ ਰਿਹਾ ਬੱਚਿਆਂ ਨਾਲ, ਸਾਨੂੰ ਪਤਾ। ਉਹ ਜਿਹੜਾ ਕੋਈ ਨਸ਼ਾ ਰੋਕਣ ਦੀ ਗੱਲ ਕਰਦਾ ਤੇ ਉਹਨਾਂ ਨੂੰ ਜਾ ਕੇ ਛਿੱਤਰ ਮਾਰਦੇ ਵੀ ਤੂੰ ਕੌਣ ਆ ਰੋਕਣ ਵਾਲਾ, ਅਸੀਂ ਬੈਠੇ ਆ। ਤੁਸੀਂ ਤਨਖਾਹਾਂ ਕਾਹਦੀਆਂ ਲੈਂਦੇ ਆ? ਸਿਰਫ ਇੱਕ ਸਾਨੂੰ ਛਿੱਤਰ ਮਾਰਨੀਆਂ ਵੀ ਤੁਸੀਂ ਨਸ਼ਾ ਵੰਡੋ, ਜਿੰਨਾ ਮਰਜ਼ੀ ਵੇਚੋ, ਤੁਹਾਨੂੰ ਕੁਝ ਨਹੀਂ ਕਹਿੰਦੇ, ਅਸੀਂ ਤੁਹਾਡੀ ਸਪੋਰਟ ਕਰਾਂਗੇ। ਜੇਕਰ ਤੁਸੀਂ ਰੋਕਦੇ ਹੋ ਫਿਰ ਤੁਹਾਡੇ ਛਿੱਤਰ ਮਾਰਾਂਗੇ। ਤੁਸੀਂ ਦੱਸੋ ਮੈਨੂੰ।
ਵੈਸੇ ਸਾਹਿਬ, ਮੈਂ ਤੁਹਾਡੀ ਗੱਲ ਚੋਂ ਮੈਂ ਇੱਕ ਗੱਲ ਯਾਦ ਆਈ ਕਿ ਆਮ ਤੌਰ ਤੇ ਸਰਕਾਰੀ ਪ੍ਰਸ਼ਾਸਨ ਹੈ ਜਿਹੜਾ, ਜਿਵੇਂ ਤੁਸੀਂ ਅ, ਕੰਮ ਕਰਦੇ ਹੋ, ਤੁਹਾਨੂੰ ਕਦੇ ਸਰਕਾਰੀ ਅ, ਮਤਲਬ ਪ੍ਰਸ਼ਾਸਨ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਕਦੇ ਅ, ਕੋਈ ਸਪੋਰਟ ਕਰਨ ਦੀ ਗੱਲ, ਜਾਂ ਕਿਉਂਕਿ ਮੈਂ ਪਿੱਛੇ ਸੁਣਿਆ ਸੀ ਡੀਸੀ ਸਾਹਿਬ ਦਾ ਇੱਕ ਬਿਆਨ, ਬਠਿੰਡਾ ਦੇ ਡੀਸੀ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਨਸ਼ੇ ਨੂੰ ਰੋਕਣ ਲਈ ਹਰ ਉਪਰਾਲਾ ਕਰਾਂਗੇ, ਅਸੀਂ ਕਾਉਂਸਲਿੰਗ ਕਰਾਂਗੇ ਅਸੀਂ।
ਹਾਂਜੀ।
ਪਰ ਅ, ਤੁਸੀਂ ਹੁਣ ਜਦੋਂ ਲੱਗੇ ਹੋਏ ਹੋ ਤੇ ਤੁਹਾਨੂੰ ਕਦੇ ਕੋਈ ਸਰਕਾਰੀ ਤੰਤਰ ਚੋਂ ਕੋਈ ਕਿਸੇ ਨੇ ਆਫਰ ਨਹੀਂ ਕੀਤੀ ਕਿ ਤੁਸੀਂ ਸ- ਅਸੀਂ ਤੁਹਾਡੀ ਮਦਦ ਕਰਦੇ ਹਾਂ?
ਢਿੱਲੋਂ ਸਾਹਿਬ, ਇਹਦੇ ਵਿੱਚ ਇਹ ਆ, ਇਹ ਇੱਕ ਜਿਵੇਂ ਹੁਣ ਆਪਣੇ ਬੱਚੇ ਆ ਫੇਸਬੁੱਕ ਸ਼ੇਰ ਬਣ ਗਏ, ਇਹਦੇ ਵਿੱਚ ਜਿਹੜਾ ਕੋਈ ਬੋਲਤਾ ਜਾਂ ਲਿਖਤਾ, ਠੀਕ ਹੈ ਜੀ, ਉਵੇਂ ਇਹ ਇੱਕ ਕਾਗਜ਼ੀ ਬਣ ਕੇ ਰਹਿ ਜਾਂਦਾ ਹੈ।
ਹੂੰ
ਇੱਕ ਬਿਆਨ ਦੇਤਾ ਮੀਡੀਆ ਮੂਹਰੇ ਵੀ ਅਸੀਂ ਉਪਰਾਲਾ ਕਰ ਰਹੇ ਹਾਂ। ਉਪਰਾਲਾ ਕੀ ਕੀਤਾ ਮੈਨੂੰ ਉਹ ਵੀ ਪਤਾ ਲੱਗ ਜਾ ਵੀ ਆਹ ਅਸੀਂ ਉਪਰਾਲਾ ਕੀਤਾ, ਅਸੀਂ ਕਿੰਨੇ ਮੁੰਡਿਆਂ ਨੂੰ ਸੇਧ ਦਿੱਤੀ ਆ, ਕਿੱਥੇ ਜਾ ਕੇ ਅਸੀਂ ਕੈਂਪ ਲਾਇਆ, ਕਿੱਥੇ ਜਾ ਕੇ ਸਾਡੇ ਬੰਦਿਆਂ ਨੇ ਜਾ ਕੇ ਸਮਝਾਇਆ ਬੱਚਿਆਂ ਨੂੰ ਵੀ ਤੁਸੀਂ ਇਸ ਚੀਜ਼ ਤੋਂ ਦੂਰ ਰਹੋ। ਲੈ ਇੱਕ ਵੀ ਵਿਖਾ ਦੇਣ ਮੈਨੂੰ, ਕੱਲਾ ਬਿਆਨ ਹੈ, ਕੋਈ ਮਰਜ਼ੀ ਬੈਠਾ ਦੇ ਦਿੰਦਾ।
ਹੂੰ।
ਸੱਦ ਕੇ ਮੀਡੀਆ ਵਾਲੇ ਜਦੋਂ ਜਾਂਦੇ ਨੇ ਉਹਨਾਂ ਨੂੰ ਬਸ ਦਸ ਮਿੰਟ ਜੀ ਐਂ ਕਰਕੇ ਤੇ ਉਹਨਾਂ ਨੂੰ ਬਿਆਨ ਦੇਤਾ ਲਈ ਅਸੀਂ ਉਪਰਾਲਾ ਕਰ ਰਹੇ ਹਾਂ, ਲੈ ਬਸ।
ਜਿਹੜੀ ਕਾਉਂਸਲਿੰਗ ਤੁਸੀਂ ਗੱਲ ਕੀਤੀ ਹੈ, ਕਾਉਂਸਲਿੰਗ ਦਾ ਕਿੱਡਾ ਕੁ ਯੋਗਦਾਨ ਹੈ?
ਜੀ,
ਕਿਉਂਕਿ ਅਹ, ਦਵਾਈ ਦੇ ਨਾਲ ਨਾਲ ਕਾਉਂਸਲਿੰਗ ਨੂੰ ਤੁਸੀਂ ਕਿੰਨਾ ਕੁ ਇੰਪੋਰਟੈਂਟ ਮੰਨਦੇ ਹੋ?
ਇਹ ਜਿੰਨਾ ਦਵਾਈ ਕੰਮ ਕਰਦੀ ਆ, ਹੁਣ ਤੁਸੀਂ ਥੱਲੇ ਖੁਦ ਬੈਠੇ ਸੀ ਆਪ, ਉਹ ਬੰਦਾ ਕੀ ਕਹਿੰਦਾ ਸੀਗਾ ਵੀ ਬਾਬਾ ਜੀ ਮੇਰਾ ਅੱਧਾ ਰੋਗ ਤਾਂ ਕੱਟਿਆ ਗਿਆ।
ਹੂੰ ਹੂੰ ਬਿਲਕੁਲ, ਇਹ ਮੈਂ ਇਸ ਚੀਜ਼ ਦਾ ਗਵਾਹ ਹਾਂ।
ਕਿਹਾ ਕਿ ਨਹੀਂ ਤੁਹਾਡੇ ਮੂੰਹ ਤੇ? ਹਾਂਜੀ,
ਪੇਸ਼ੈਂਟ ਨੇ ਜਿਹੜੇ ਉਹ ਅਕਸਰ ਬਾਬਾ ਜੀ ਨੂੰ ਮੈਂ ਪਹਿਲਾਂ ਵੀ ਸੁਣਿਆ ਕਹਿ ਕੇ ਜਾਂਦੇ ਆ ਕਿ ਜਦੋਂ ਇਹ ਗੱਲ ਕਰਦੇ ਆ, ਕਾਉਂਸਲਿੰਗ ਕਰਦੇ ਆ ਉਹਨਾਂ ਦੀ, ਅ- ਅਕਸਰ ਪੇਸ਼ੈਂਟ ਕਹਿੰਦੇ ਆ ਕਿ ਸਾਡਾ ਅੱਧਾ ਰੋਗ ਟੁੱਟ ਗਿਆ।
ਟੁੱਟ ਗਿਆ। ਮੇਰੇ ਆ ਗੱਲਾਂ ਹੀ ਇਦਾਂ ਦੀਆਂ, ਜਦੋਂ ਮੈਂ ਗੱਲ ਦੀ ਸ਼ੁਰੂਆਤ ਕਰਦਾ ਉਹਨਾਂ ਨੂੰ ਮੇਰਾ ਇੱਕ ਤਰੀਕਾ, ਮੇਰਾ ਇੱਕ ਮਤਲਬ ਵੀ ਦਿਮਾਗ ਉਧਰ ਨੂੰ ਜਦੋਂ ਜਾਂਦਾ ਹੈ ਤੇ ਮੈਂ ਉਹਨਾਂ ਨੂੰ ਕੁਝ ਯਾਦ ਦਿਲਾਉਣਾ ਹੈ, ਉਹਨਾਂ ਨੂੰ ਕੁਝ ਬੈਕ ਵੀ ਲੈ ਕੇ ਜਾਣਾ, ਕੁਝ ਅੱਗੇ ਵੀ ਲੈ ਕੇ ਜਾਣਾ, ਯਾਨੀ ਕਿ ਉਹਨਾਂ ਨੂੰ ਸਾਰਾ ਕੁਝ ਦਿਖਾਲਦਾ ਵੀ ਭਾਈ ਇਦਾਂ ਨਹੀਂ ਇਦਾਂ।
ਹੂੰ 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 ਹੂੰ
ਕਾਉਂਸਲਿੰਗ ਇੱਕ ਉਹ ਚੀਜ਼ ਆ, ਜਿੰਨੀ ਮੇਰੀ ਦਵਾਈ ਕੰਮ ਕਰਦੀ ਆ ਓਨੇ ਮੇਰੇ ਬੋਲ ਕੰਮ ਕਰਦੇ ਆ ਉਹਨਾਂ ਤੇ।
ਹੂੰ ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ,
ਜੀ। ਮੈਂ ਇਹ ਜ਼ਰੂਰੀ ਆ, ਜ਼ਰੂਰੀ ਇਹ ਚੀਜ਼।
ਜ਼ਰੂਰੀ ਹੈ।
ਸਾਡੇ ਬੱਚੇ ਆ ਜਿਹੜੇ, ਹੁਣ ਮੇਰੇ ਕੋਲੇ ਕੱਲ ਦੀ ਗੱਲ ਆ, ਕੱਲ ਦੋ ਕੇਸ ਆਏ ਸੀਗੇ ਮੁੰਡੇ ਨੌਜਵਾਨ, ਨਾਲ ਲੜਕੀ ਵੀ ਸੀ ਆਈ ਹੋਈ। ਤੇ ਮੈਂ ਕਿਹਾ ਬੇਟਾ ਬਹਿ ਜਾਓ ਕੋਈ ਨਹੀਂ, ਗੱਲਬਾਤ ਕੀਤੀ ਤੇ ਉਹ ਬੜਾ ਪ੍ਰਸੰਨ ਹੋਈ ਕੁੜੀ, ਕਹਿੰਦੀ ਬਾਬਾ ਜੀ ਮੈਂ ਤੁਹਾਨੂੰ ਬਸ ਸੁਣਨਾ ਹੀ ਆਉਂਦੀ ਸੀ, ਤੁਹਾਡਾ ਬੋਲ ਹੀ ਸੁਣਨੇ ਸੀ, ਤੁਹਾਡੇ ਬੋਲ ਜਿਹੜੇ ਨੇ ਮੇਰੇ, ਕਹਿੰਦੀ ਐ ਜਿਵੇਂ ਰਫਲ ਦੀ ਗੋਲੀ ਵੱਜੀ ਐ ਵੱਜ ਗਏ, ਕਹਿੰਦੀ ਮੈਨੂੰ ਪਤਾ ਲੱਗਾ ਸਾਡੇ ਨੇਤਰ ਖੁੱਲ ਗਏ। ਇੱਕ ਬੱਚਾ ਪਿਆਰ ਨਾਲ ਅੱਜ ਨਸ਼ੇ ਵਾਲੇ ਪਾਸੋਂ ਮੋੜਨਾ ਸੀ, ਸਾਨੂੰ ਪਤਾ ਉਹ ਕਿਵੇਂ ਮੋੜਨਾ।
ਜੀ। ਤੇ ਦੂਸਰੀ ਗੱਲ ਹੈ ਐਨ ਆਰ ਆਈ ਭਰਾਵਾਂ ਦੀ।
ਜੀ।
ਅਸੀਂ ਪਹਿਲਾਂ ਵੀ ਅਪੀਲ ਕੀਤੀ ਸੀ, ਐਨ ਆਰ ਆਈ ਭਰਾ ਪੰਜਾਬ ਦੇ ਵਿੱਚ ਅਸੀਂ ਇਹ ਨਹੀਂ ਕਹਿੰਦੇ ਬਹੁਤ ਮਦਦ ਕਰਦੇ ਆ, ਪਿੰਡਾਂ ਦੇ ਵਿੱਚ ਟੂਰਨਾਮੈਂਟ ਕਰਾਉਂਦੇ ਆ, ਮੈਡੀਕਲ ਕੈਂਪ ਲਵਾਉਂਦੇ ਆ, ਪਰ ਜੇ ਨਸ਼ੇ ਨੂੰ ਠੱਲ ਪਾਉਣ ਦੀ ਖਾਤਰ ਜਿਵੇਂ ਤੁਸੀਂ ਆਪਣੇ ਪੱਧਰ ਤੇ ਗਰੀਬ ਮਰੀਜ਼ਾਂ ਲਈ ਅਹ, ਜਿਹੜਾ ਦਵਾਈ ਫ੍ਰੀ ਵੀ ਦੇ ਦਿੰਦੇ ਹੋ, ਘੱਟ ਖਰਚੇ ਤੇ ਵੀ ਦਿੰਦੇ ਹੋ, ਅਸੀਂ ਐਨ ਆਰ ਆਈ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ?
ਹੂੰ
ਕਿਉਂਕਿ ਇਹ ਅਸੀਂ ਦੇਖਿਆ ਕਿ ਬਹੁਤ ਤਕੜੇ ਤਕੜੇ ਸਾਡੇ ਐਨ ਆਰ ਆਈ ਭਰਾ ਜਿਹੜੇ ਪੰਜਾਬ 'ਚ ਟੂਰਨਾਮੈਂਟ ਕਰਾਉਂਦੇ ਆ, ਪਲੇਅਰਾਂ ਨੂੰ ਟਰੈਕਟਰ, ਗੱਡੀਆਂ, ਵੱਡੀਆਂ ਵੱਡੀਆਂ ਗੱਡੀਆਂ ਦਿੰਦੇ ਆ, ਤੇ ਜਦੋਂ ਅਹ, ਇਸ ਪਾਸੇ ਸੋਚਦੇ ਆ, ਇਸ ਪਾਸੇ ਬਹੁਤ ਘੱਟ ਯੋਗਦਾਨ ਆਉਂਦਾ, ਇਹਦਾ ਕਾਰਨ ਕੀ ਹੈ?
ਮੈਂ ਤੁਹਾਨੂੰ ਦੱਸਦਾ ਜੀ, ਇਹ ਚੀਜ਼ ਮੈਂ ਅੱਗੇ ਵੀ ਬੇਨਤੀ ਕੀਤੀ ਸੀ, ਆਪਾਂ ਤਾਂ ਹੁਣ ਹਟ ਕੇ ਕਰਨ। ਮੈਂ ਭਰਾਵਾਂ ਨੂੰ, ਇਹਨਾਂ ਨੂੰ ਬਾਹਰਲਿਆਂ ਨੂੰ ਇਹ ਬੇਨਤੀ ਕਰਦਾ ਨਾ ਵੀ ਜਿਹੜੀਆਂ ਤੁਸੀਂ ਕਰੋੜ ਕਰੋੜ ਦੀਆਂ ਗੱਡੀਆਂ ਲੈ ਦਿੰਦੇ ਸਾਧਾਂ ਨੂੰ, ਉਹ ਜਾ ਕੇ ਬੰਦਿਆਂ ਨੂੰ ਦਰੜੀ ਜਾਂਦੀਆਂ, ਪਰਿਵਾਰ ਦਾ ਪਰਿਵਾਰ ਹੀ ਖਤਮ ਕਰਤਾ।
ਹੂੰ ਹੂੰ ਪਿੱਛੇ ਅ, ਮੋਗੇ ਦੇ ਵਿੱਚ ਪਰਸੋਂ।
ਮੋਗੇ ਦੇ ਵਿੱਚ, ਹਾਂਜੀ, ਤੁਸੀਂ ਆ ਇੱਕ ਦੋ ਦਿਨ ਦੀ ਗੱਲ ਹੀ ਆ, ਕੋਈ ਬਾਹਲੀ ਲੰਮੀ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਤੁਸੀਂ ਪਾਪ ਕਰ ਰਹੇ ਹੋ ਇੱਕ।
ਹੂੰ
ਜਦੋਂ ਆਪਾਂ ਕਿਸੇ ਸ਼ਰਾਬ ਵਾਲੇ ਨੂੰ ਪੈਸੇ ਦਿੰਨੇ ਆ ਵੀ ਆਹ ਲੈ ਤੂੰ ਸ਼ਰਾਬ ਪੀ ਲਈ, ਉਹਦੇ ਤਲੀ ਤੇ ਦੋ ਚਾਰ ਸੌ ਟਕਾਤਾ, ਉਹ ਤੁਸੀਂ ਕੋਈ ਚੰਗਾ ਕਰਮ ਕਰ ਰਹੇ ਹੋ?
ਹੂੰ
ਨਹੀਂ, ਮਾੜਾ। ਜੇ ਕਿਸੇ ਉਹੀ ਪੈਸੇ ਦੀ ਰੋਟੀ ਖਿਲਾ ਦਿਓ ਕਿਸੇ ਨੂੰ, ਉਹਦੇ ਪੇਟ ਦੇ ਅੰਦਰ ਜਾਊਗੀ, ਉਹਦੀ ਭੁੱਖ ਮਿਟੂਗੀ, ਉਹ ਸੀਸ ਨਾ ਦਿਓ, ਉਹਦੀਆਂ ਆਂਦਰਾਂ ਤਾਂ ਸੀਸਾਂ ਦੇਣਗੀਆਂ। ਮੈਂ ਭਰਾਵਾਂ ਨੂੰ ਇਹ ਬੇਨਤੀ ਕਰਦਾ, ਤੁਸੀਂ ਮੇਰੀ ਕਿਤੇ ਵੀ ਮੈਨੂੰ ਕਾਲ ਕਰਕੇ ਨਹੀਂ ਕਿਹਾ ਲੈ ਬਾਬਾ ਜੀ ਅਸੀਂ ਤੇਰਾ ਸਾਥ ਦਿੰਨੇ ਆ, ਸਾਡੇ ਲਈ ਕੋਈ ਐਡੀ ਵੱਡੀ ਗੱਲ ਨਹੀਂ, ਤੈਨੂੰ ਅਸੀਂ ਪੈਸੇ ਭੇਜਦੇ ਆ, ਤੂੰ ਦੱਸ ਵੀ ਸਾਨੂੰ ਗੱਲ ਕਰਾਏਗਾ ਬੰਦਿਆਂ ਨਾਲ, ਸਾਨੂੰ ਕਿੰਨੇ ਬੰਦੇ ਤੇਰੇ ਕੋਲ ਦਿਹਾੜੀ ਦੇ ਆਉਂਦੇ? ਮੇਰੇ ਕੋਲ ਵੀਹ ਪੱਚੀ ਕੇਸ ਡੇਲੀ ਦੇ ਆਉਂਦੇ ਆ, ਜਿਨ੍ਹਾਂ ਵਿੱਚ ਪੰਜ ਸੱਤ ਗਰੀਬ ਵੀ ਹੁੰਦੇ ਆ।
ਉਹਨਾਂ ਨੂੰ ਮੈਂ ਦਵਾਈ ਤਾਂ ਦਿੰਦਾ, ਉਹਨਾਂ ਨੂੰ ਜਿਵੇਂ ਹਫ਼ਤੇ ਦੀ ਦੇਤੀ, ਫੇਰ ਹਫ਼ਤੇ ਦੀ ਦੇਤੀ, ਫੇਰ ਦੇਤੀ, ਫੇਰ ਦੇਤੀ, ਯਾਨੀ ਕਿ ਨਾਲੇ ਤਾਂ ਮੈਨੂੰ ਨਾ ਮਹਿਸੂਸ ਹੋਵੇ, ਨਾਲੇ ਅਗਲੇ ਦਾ ਕਾਰਜ ਹੋ ਜਾਏ। ਤੇ ਨਹੀਂ ਮੈਂ ਉਹਨਾਂ ਨੂੰ ਕਹਿੰਦਾ ਚੱਕੋ ਭਰਾ ਦਵਾ, ਜੇ ਕੋਈ ਮੇਰੀ ਮਦਦ ਕਰਨ ਤੇ ਮੈਂ ਠੋਕ ਕੇ ਬੱਚਿਆਂ ਨੂੰ ਅਪੀਲ ਕਰਕੇ ਕਹਾਂ ਚੈਨਲ ਦੇ ਉੱਤੇ ਤੁਹਾਡੇ।
ਮੈਂ ਇੱਕ ਵਾਰ ਫੇਰ ਐਨ ਆਰ I ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ, ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਵੈਦ ਸੁਖਦੀਪ ਸਿੰਘ ਦਿਉਣ ਇੱਕ ਉਹ ਸ਼ਖਸੀਅਤ ਹੈ ਜਿਹੜੇ ਵਾਕਈ ਦਿਲੋਂ ਨਸ਼ੇ ਨੂੰ ਖਤਮ ਕਰਨਾ ਚਾਹੁੰਦੇ ਆ ਔਰ ਨਸ਼ਾ ਛੱਡਣ ਵਾਲੇ ਨੌਜਵਾਨਾਂ ਦੀ, ਜਿਹੜੇ ਗਰੀਬ ਨੌਜਵਾਨ ਹੈ ਜਿਹੜੇ ਦਵਾਈ ਨਹੀਂ ਲੈ ਸਕਦੇ, ਉਹਨਾਂ ਨੂੰ ਆਪਣੇ ਪੱਲਿਓਂ ਦਵਾਈ ਦਿੰਦੇ ਆ।
ਹਾਂਜੀ,
ਔਰ ਆਮ ਤੌਰ ਤੇ ਵੀ ਦੇਖਿਆ ਵੀ ਦੂਸਰੇ ਜਿਹੜੇ ਲੁੱਟ ਮੱਚੀ ਹੋਈ ਹੈ, ਜਿਹੜੀ ਨਸ਼ਾ ਛਡਾਉਣ ਦੇ ਨਾਂ ਤੇ ਲੁੱਟ ਮੱਚੀ ਹੋਈ ਹੈ, ਉਸ ਪਾਸ ਪੱਖ ਨਾਲ ਦੇਖਿਆ ਜਾਵੇ ਤਾਂ ਇਹਨਾਂ ਦਾ ਖਰਚਾ ਦੂਜਿਆਂ ਨਾਲੋਂ ਬਹੁਤ ਫਰਕ ਹੈ। ਪਰ ਐਨ ਆਰ I ਭਰਾਵਾਂ ਨੂੰ ਬੇਨਤੀ ਹੈ ਕਿ ਜੇ ਤੁਸੀਂ ਇਹਨਾਂ ਦੀ ਅਜਿਹੇ ਲੋਕਾਂ ਦੇ ਨਾਲ ਸਾਥ ਦਿਓ ਇਹਨਾਂ ਦਾ, ਤਾਂ ਮੇਰੇ ਖਿਆਲ ਦੇ ਵਿੱਚ ਬਹੁਤ ਅਜਿਹੇ ਲੋਕ ਨੇ ਗਰੀਬ ਨੌਜਵਾਨ ਜਿਹੜੇ ਨਸ਼ੇ ਦੇ ਵਿੱਚ ਫਸੇ ਹੋਏ ਆ, ਸਿਰਫ ਪੈਸਿਆਂ ਦੀ ਕਮੀ ਕਰਕੇ ਉਹ ਦਵਾਈ ਨਹੀਂ ਲੈ ਸਕਦੇ ਜਾਂ ਛੱਡ ਨਹੀਂ ਸਕਦੇ। ਔਰ ਇਸ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਜ਼ਰੂਰ ਇਹਨਾਂ ਦਾ ਸਾਥ ਦਈਏ। ਇਹ ਇੱਕ ਬਹੁਤ ਨੇਕ ਕਾਰਜ ਦੇ ਵਿੱਚ ਲੱਗੇ ਹੋਏ ਨੇ ਔਰ ਅਸੀਂ ਦਿਲੋਂ ਸੈਲੂਟ ਕਰਦੇ ਹਾਂ ਵੈਦ ਸੁਖਦੀਪ ਸਿੰਘ ਜੀ, ਜਿਹੜੇ ਕਿ ਪਿਛਲੇ ਸਮੇਂ 'ਚ ਬਿਮਾਰ ਵੀ ਰਹੇ ਆ ਪਰ ਫੇਰ ਵੀ ਲਗਾਤਾਰ ਮਰੀਜ਼ਾਂ ਨੂੰ ਦੇਖਦੇ ਆ, ਉਹਨਾਂ ਨੂੰ ਦਵਾਈ ਦਿੰਦੇ ਆ। ਵੈਦ ਸਾਹਿਬ, ਨਸ਼ੇ ਦੇ ਨਾਲ ਨਾਲ ਅੱਜ ਕੱਲ ਹੋਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਜਿਹੜੇ ਮਰੀਜ਼ ਜ਼ਿਆਦਾ ਆਉਂਦੇ ਆ ਤੁਹਾਡੇ ਕੋਲ?
ਸ਼ੂਗਰ ਦੇ ਯਾਨੀ ਕਿ ਕਾਫੀ ਕੇਸ ਨੇ ਜੀ, ਹਰ ਇੱਕ ਦੇ ਘਰੇ ਮੇਰਾ ਮੰਨਣਾ ਇਹ ਆ ਵੀ ਇੱਕ ਆਦਮੀ ਜ਼ਰੂਰ ਹੈਗਾ ਸ਼ੂਗਰ ਦਾ ਤੇ ਬਲੱਡ ਦਾ।
ਸ਼ੂਗਰ ਦੇ ਬਿਲਕੁਲ ਠੀਕ ਕੀਤੇ ਆ ਜੀ?
ਬਿਲਕੁਲ, ਮੈਂ ਕਹਾਂ ਆ ਤੁਹਾਡੇ ਸਾਹਮਣੇ ਦਵਾਈ ਦਿੱਤੀ ਨਾ ਆਪਾਂ ਉਹਨੂੰ।
ਕਿਉਂਕਿ ਅਕਸਰ ਕਿਹਾ ਜਾਂਦਾ ਜੀ ਸ਼ੂਗਰ ਦਾ ਪੱਕਾ ਇਲਾਜ ਹੈ ਨਹੀਂ,
ਨਹੀਂ ਨਹੀਂ ਨਹੀਂ, ਇਹ ਬਿਲਕੁਲ ਗਲਤ ਹੈ ਜਿਹਨੇ ਗੱਲ ਕੀਤੀ ਆ, ਮੈਂ ਨਹੀਂ ਹੱਕ 'ਚ ਇਹ ਗੱਲ ਦੇ। ਮੈਥੋਂ ਉੱਪਰ ਵੀ ਡਾਕਟਰ ਬੈਠੇ ਨੇ ਸ਼ੂਗਰ ਵਾਲੇ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਹੀ ਆ, ਉਦੋਂ ਉੱਪਰ ਵੀ ਡਾਕਟਰ ਨੇ ਜਿਹੜੇ ਦਵਾਈ ਦਿੰਦੇ, ਵਧੀਆ ਡਾਕਟਰ ਨੇ। ਉਹਦੇ ਵਿੱਚ ਜੇ ਆਪਾਂ ਇੱਕ ਬੰਦਾ ਇਨਸਾਨ ਮਾੜਾ ਹੈ ਤੇ ਸਾਰਿਆਂ ਨੂੰ ਮਾੜੇ ਨਹੀਂ ਕਹਿ ਸਕਦੇ।
ਪਰ ਸ਼ੂਗਰ ਨੂੰ ਜੜ ਤੋਂ ਖਤਮ ਕੀਤਾ ਜਾ ਸਕਦਾ?
ਜਾਂ ਮੈਂ ਕਹਾਂ ਜੀ ਜਮਾ, ਮੈਂ ਕਹਿੰਦਾ ਮੇਰੇ ਕੋਲ ਦਵਾਈ ਇਦਾਂ ਦੀ ਆ, ਮੈਂ ਕਹਿੰਦਾ ਵੀ ਦਵਾਈ ਬੰਦਾ ਮੇਰੀ ਖਾਵੇ ਤਿੰਨ ਮਹੀਨੇ ਆਉਣ ਲਈ, ਪਰ ਖਾਂਦਾ ਨਹੀਂ ਕੋਈ। ਕੀ ਕਰਦੇ, ਇੱਕ ਵਾਰ ਲੈ ਗਏ ਦੁਬਾਰੇ ਬਾਬਾ ਜੀ ਸਾਡੇ ਮੌਤ ਹੋ ਗਈ, ਸਾਡੇ ਘਰੇ ਪ੍ਰੋਗਰਾਮ ਸੀ, ਸਾਡੇ ਉਧਰ ਹੋ ਗਿਆ, ਇੱਧਰ ਹੋ ਗਿਆ, ਲੜਾਈ ਹੋ ਗਈ, ਫਲਾਨਾ ਹੋ ਗਿਆ, ਸਾਥੋਂ ਆਇਆ ਨਹੀਂ ਗਿਆ।
ਰੈਗੂਲਰ ਨਹੀਂ ਖਾਂਦੇ,
ਹਾਂਜੀ, ਦਵਾਈ ਪੂਰੀ ਵੱਜਵੀਂ ਖਾਣ। ਮੈਂ ਕਹਿੰਦਾ ਸ਼ੂਗਰ ਇੱਕ ਸੌ ਵੀਹ ਇੱਕ ਸੌ ਤੀਹ ਤੋਂ ਵੱਧ ਜੇ ਤਾਂ ਮੈਥੋਂ ਆ ਕੇ ਦੁਬਾਰੇ ਡਬਲ ਪੈਸੇ ਦੇਣ ਦਾ ਮੈਂ ਹਾਮੀ।
ਕਿਉਂਕਿ ਇਹ ਵੀ ਅੱਜ ਅੱਜ ਦੇ ਸਮੇਂ 'ਚ ਜੇ ਆਪਾਂ ਨਸ਼ੇ ਦੀ ਗੱਲ ਕੀਤੀ ਹੈ, ਸ਼ੂਗਰ ਤੇ ਬਲੱਡ ਪ੍ਰੈਸ਼ਰ ਵੀ ਇੱਕ ਇਹੋ ਜਿਹੀ ਬਿਮਾਰੀਆਂ ਹੈ ਜਿਹੜੀਆਂ ਇਸ ਵਕਤ ਬਹੁਤ ਵੱਡੇ ਪੱਧਰ ਤੇ ਲੋਕ ਪ੍ਰਭਾਵਿਤ ਹੈ।
ਹਾਂਜੀ,
ਕਿਉਂਕਿ ਤੁਸੀਂ ਅਕਸਰ ਦੇਖ ਲਓ, ਹਰ ਤੀਜਾ ਚੌਥਾ ਬੰਦਾ ਜਿਹੜਾ ਤੀਹ ਤੋਂ ਸੱਠ ਦੀ ਉਮਰ ਦੇ ਵਿੱਚ ਆਉਂਦਾ ਹੈ ਤਾਂ ਉਹ ਸ਼ੂਗਰ ਨਾਲ ਪੀੜਤ ਹੈ।
ਪੀੜਤ ਹੈਗਾ ਜੀ ਬਿਲਕੁਲ।
ਤੇ ਪਰ ਜਿਵੇਂ ਵੈਦ ਜੀ ਨੇ ਦੱਸਿਆ ਕਿ ਸ਼ੂਗਰ ਦੀ ਬਹੁਤ ਸ਼ਰਤੀਆ ਅ, ਦਵਾਈ ਹੈਗੀ ਹੈ, ਇਹਨਾਂ ਕੋਲ ਤਿੰਨ ਮਹੀਨੇ ਲਗਾਤਾਰ ਖਾਣੀ ਪੈਂਦੀ ਹੈ। ਤੁਸੀਂ ਇੱਕ ਵਾਰ ਜ਼ਰੂਰ ਅਜ਼ਮਾ ਕੇ ਦੇਖੋ ਸ਼ੂਗਰ ਵਾਲੇ ਪੇਸ਼ੈਂਟਸ ਲਈ। ਔਰ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਤੁਹਾਨੂੰ ਦੱਸਦਾ ਜੀ, ਇੱਕ ਕਾਲ ਆਂਦੀ ਆ ਮੈਨੂੰ ਕੈਨੇਡਾ ਤੋਂ, ਉਹ ਤੋਂ ਤੀਹ ਹਜ਼ਾਰ ਰੁਪਇਆ ਲਿਆ ਗਿਆ, ਮੋਗੇ ਦੇ ਨਾਲ ਆ ਧਰਮਕੋਟ।
ਹੂੰ
ਉਹਨੇ ਤੀਹ ਹਜ਼ਾਰ ਪਾਤਾ ਬੈਠੇ ਨੇ ਉੱਥੋਂ ਸਿਕਸ ਵਾਲੀ ਦਵਾਈ ਦਾ, ਤੇ ਉਹ ਬੰਦੇ ਨੂੰ ਭੋਰਾ ਅਸਰ ਨਹੀਂ ਕੀਤਾ, ਉਹਦਾ ਤੀਹ ਹਜ਼ਾਰ ਗਿਆ। ਉਹਨੇ ਮੈਨੂੰ ਕਾਲ ਕੀਤੀ, ਮੈਂ ਕਿਹਾ ਗੱਲ ਸੁਣ ਸੱਜਣਾ, ਰੁਪਈਆ ਲਊਂਗਾ ਸੱਤ ਹਜ਼ਾਰ, ਮਹੀਨੇ ਦੀ ਦੇਊਂਗਾ ਦਵਾਈ। ਜਦੋਂ ਤੂੰ ਦਵਾਈ ਖਾ ਲਈ ਮੈਨੂੰ ਪੈਸੇ ਉਦੋਂ ਦੇਣੀ, ਪਹਿਲਾਂ ਨਹੀਂ ਮੰਗਦਾ ਤੇਥੋਂ।
ਹੂੰ ਮਰਦਾਨਾ ਜਿਹੜੀ ਤਾਕਤ।
ਤਾਕਤ ਵਾਲੀ। ਨਾਲੇ ਤੂੰ ਮੈਨੂੰ ਦੱਸੀ ਵੀ ਤੇ ਮੇਰੀ ਦਵਾਈ ਨੇ ਤੈਨੂੰ ਕੀ ਕੀਤਾ ਦੂਜੇ ਦਿਨ ਹੀ ਫੋਨ ਕਰਕੇ।
ਹੂੰ।
ਉਹ ਕਹਿੰਦਾ ਨਹੀਂ ਬਾਬਾ ਜੀ, ਪੈਸੇ ਤਾਂ ਤੁਹਾਨੂੰ ਦੇਊਂਗਾ, ਤੁਹਾਡੇ ਪੈਸੇ ਬਹੁਤ ਥੋੜੇ ਆ। ਮੈਂ ਤੀਹ ਹਜ਼ਾਰ ਪਾਇਆ, ਮੈਨੂੰ ਕਹਿੰਦਾ ਕਾਲੀਆਂ ਜਿਹੀਆਂ ਗੋਲੀਆਂ ਭੇਜਤੀਆਂ ਤੇ ਕੀਤਾ ਉਹਨੇ ਡੱਕਾ ਨਹੀਂ। ਮੈਂ ਧਰਮਕੋਟ ਵਾਲੇ ਵੀਰ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇਹ ਪੈਸਾ ਕੋਈ ਨਾਲ ਨਹੀਂ ਜਾਣਾ, ਇਹ ਠੱਗੀ ਝੋਰਾ ਵਾਲਾ ਜਿਹੜਾ ਕੰਮ ਹੈ, ਪੈਸਾ ਤੂੰ ਗਿਣ ਲੈਣਾ ਤੁਹਾਨੂੰ ਪੰਡ, ਪਰ ਉਹ ਤੇਰਾ ਪੈਸਾ ਜਿਹੜਾ ਤੈਨੂੰ ਲੈ ਡੁੱਬੂਗਾ। ਇਹ ਲਾਲਚ ਆ ਜਿਹੜਾ ਤੂੰ ਕਿਸੇ ਨਾਲ ਧੋਖਾ ਕਰਦਾ।
ਹੂੰ।
ਨਹੀਂ ਜੇ ਕਿਸੇ ਨੂੰ ਮਾੜਾ ਮੋਟਾ, ਉਹ ਕਹਿੰਦਾ ਬਾਈ ਜੀ ਬਾਹਲਾ ਨਹੀਂ, ਸਾਨੂੰ ਪੰਜਾਹ ਪਰਸੈਂਟ ਹੀ ਫਾਇਦਾ ਹੋ ਜਾਂਦਾ, ਮੈਂ ਫੇਰ ਵੀ ਨਹੀਂ ਬੋਲਦਾ ਸੀ। ਚਾਲੀ ਪੈਸੇ ਫਾਇਦਾ ਹੋ ਜਾਂਦਾ ਤਾਂ ਵੀ ਨਹੀਂ ਬੋਲਦਾ ਸੀ, ਦਸ ਪੈਸੇ ਹੀ ਹੋ ਜਾਂਦਾ, ਉਹ ਕਹਿੰਦਾ ਹੋਇਆ ਹੀ ਕੁਛ ਨਹੀਂ।
ਹੂੰ।
ਜਿਹਨੇ ਤੀਹ ਹਜ਼ਾਰ ਭਰਿਆ ਜੀ ਢਿੱਲੋਂ ਸਾਹਿਬ, ਤੁਸੀਂ ਦੱਸੋ ਉਹਦਾ ਦਿਲ ਦੁਖੀ ਹੋਊ ਕਿ ਨਾ ਹੋਊ? ਬੇਸ਼ੱਕ ਉਹ ਬਾਹਰ ਹੈ, ਬਾਹਰ ਬੈਠਾ, ਇਹਦਾ ਨਹੀਂ ਵੀ ਪੈਸੇ ਉਹ ਵੀ ਇਹ, ਸਿੱਟੀ ਜਾਂਦਾ ਇਦਾਂ। ਨਹੀਂ ਨਹੀਂ, ਗਲਤ ਆ, ਉਹਦਾ ਦਿਲ ਨਹੀਂ ਦੁਖਿਆ, ਮੇਰਾ ਦਿਲ ਦੁਖਦਾ। ਮੈਂ ਕਿਸੇ ਤੋਂ ਪੈਸੇ ਲਏ ਆ, ਮੇਰੀ ਦਵਾਈ ਨਾ ਪਹੁੰਚੇ, ਮੈਂ ਅਗਲੇ ਨੂੰ ਉਦੋਂ ਹੀ ਨਾਲ ਦੀ ਨਾਲ ਜਾ ਕੇ ਕਾਲ ਕਰਨੀ ਹੈ। ਮੇਰੇ ਕੋਲੇ ਨੰਬਰ ਆ ਬੰਦੇ ਦਾ, ਉਹਨੂੰ ਪੁੱਛੋ ਬਾਬੇ ਨੇ ਤੈਨੂੰ ਕੀ ਕਿਹਾ। ਫਰਾਂਸ ਬੈਠਾ ਬੰਦਾ, ਪਰ ਉਹ ਕਹਿੰਦਾ ਨਹੀਂ ਬਾਬਾ ਜੀ ਤੁਸੀਂ ਤੁਹਾਨੂੰ ਕਹਿੰਦਾ ਨਹੀਂ ਤਾਂ ਲੋਕ ਤੁਹਾਡੇ ਫੋਨ ਹੀ ਨਹੀਂ ਚੱਕਦੇ। ਮੈਂ ਕਹਿੰਦਾ ਇਹ ਗੱਲ, ਮੈਨੂੰ ਫੋਨ ਕਰੋ, ਰਾਤ ਹੋਵੇ ਦਿਨ ਹੋਵੇ, ਮੈਂ ਹਰ ਇੱਕ ਦੀ ਕਾਲ ਅਟੈਂਡ ਕਰਦਾ, ਹਰ ਇੱਕ ਨੂੰ ਜੀ ਆਇਆਂ ਕਹਿੰਦਾ, ਪਿਆਰ ਨਾਲ ਗੱਲ ਕਰਨੀ, ਪਿਆਰ ਨਾਲ ਸਮਝਾਉਣਾ। ਮੇਰਾ ਇੱਕੋ ਹੀ ਅੱਕਾ ਬਸ, ਮੈਨੂੰ ਸਿਰਫ ਤੇ ਸਿਰਫ ਮੇਰੇ ਨੌਜਵਾਨ ਪੰਜਾਬ ਦੇ ਬਿਲਕੁਲ ਸਹੀ ਸਲਾਮਤ ਚਾਹੀਦੇ ਆ। ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਮੈਂ ਬਿਲਕੁਲ ਦੁਖੀ ਹਿਰਦੇ ਨਾਲ ਕਹਿੰਦਾ, ਮੈਂ ਰੋਟੀ ਵੀ ਨਹੀਂ ਖਾਂਦਾ ਕਈ ਟਾਈਮ। ਮੈਨੂੰ ਬੱਚੇ ਆਪਦੇ ਜਿਹੜੇ ਆ ਦੀਂਦੇ ਆ, ਮੇਰੇ ਪੰਜਾਬ ਦਾ ਭਵਿੱਖ ਦੀਂਦਾ। ਮੈਨੂੰ ਜਵਾਨੀ ਤੇ ਕਿਸਾਨੀ ਦੋ ਚੀਜ਼ਾਂ ਪੂਰੀਆਂ ਮੇਰੇ ਮਨ 'ਚ ਵਸੀਆਂ ਹੋਈਆਂ ਘੋਟ ਕੇ। ਮੈਂ ਕਿਸਾਨੀ ਮਗਰ ਵੀ ਜਾਂਦਾ ਤੇ ਬੱਚਿਆਂ ਮਗਰ ਵੀ ਤੁਰਦਾ, ਆਪਦੇ ਬੱਚਿਆਂ ਨੂੰ ਵੀ ਸਹੀ ਸਲਾਮਤ ਵੇਖਣਾ ਚਾਹਣਾ।
ਬਿਲਕੁਲ। ਇਹਦੇ ਵਿੱਚ ਕੋਈ ਕਿਸਾਨੀ ਮਗਰ ਵੀ।
ਘਰ ਘਰ ਕੋਈ ਵੀ ਆ, ਇੱਕ ਵਾਰ ਆ ਕੇ ਤੁਸੀਂ ਮੈਨੂੰ ਮਿਲੋ, ਬੱਚੇ ਨੂੰ ਨਾਲ ਲੈ ਕੇ ਆਓ, ਮੇਰੇ ਕੋਲੇ ਇੱਕ ਵਾਰ ਆਓ, ਮੇਰੀ ਦਵਾਈ ਇੱਕ ਵਾਰ ਲੈ ਕੇ ਜਾਓ, ਤੁਹਾਨੂੰ ਪਤਾ ਲੱਗੇ ਵੀ ਸੱਚ ਕੀ ਤੇ ਝੂਠ ਕੀ ਹੈ।
ਜੀ, ਸੋ ਦਰਸ਼ਕੋ, ਅ, ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ ਔਰ ਇੱਕ ਵਾਰ ਫਿਰ ਤੁਹਾਨੂੰ ਅਪੀਲ ਹੈ ਕਿ ਜਿੱਥੇ ਅਸੀਂ ਅ, ਅ, ਇਸ ਖਿੱਤੇ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਡਾਕਟਰ ਵੈਦ ਸੁਖਦੀਪ ਸਿੰਘ ਜੀ ਦਿਉਣ, ਉਹਨਾਂ ਨੂੰ ਦਾ ਵੀ ਸ਼ੁਕਰਾਨਾ ਅਦਾ ਕਰਦੇ ਹਾਂ, ਕਿਉਂਕਿ ਅ, ਆਪਣੀ ਨਿੱਜੀ ਜ਼ਿੰਦਗੀ ਤੋਂ ਉੱਪਰ ਉੱਠ ਕੇ ਜਿਹੜਾ ਲੋਕ ਸੇਵਾ ਨੂੰ ਸਮਰਪਿਤ ਹੋ ਕੇ ਕੰਮ ਕਰਨਾ ਕੋਈ ਵੀ, ਕਿਉਂਕਿ ਅੱਜ ਕੱਲ ਕਮਰਸ਼ੀਅਲ ਯੁੱਗ ਹੈ, ਹਰ ਕੋਈ ਪੈਸਾ ਬਣਾਉਣ ਦੀ ਸੋਚਦਾ ਹੈ, ਪਰ ਇਹਨਾਂ ਨੇ ਪੈਸਾ ਬਣਾਉਣ ਦੀ ਨਹੀਂ, ਇਹਨਾਂ ਦਾ ਮੇ- ਮੁੱਖ ਮਕਸਦ ਹੈ ਕਿ ਜਿਹੜਾ ਮੈਂ ਅ, ਸਾਡੇ ਪੰਜਾਬ ਦੀ ਜਵਾਨੀ ਹੈ ਉਹਨੂੰ ਕਿਸੇ ਢੰਗ ਨਾਲ ਫਿਰ ਪੈਰਾਂ ਸਿਰ ਕੀਤਾ ਜਾਵੇ। ਸੋ ਐਨ ਆਰ ਆਈ ਭਰਾਵਾਂ ਨੂੰ ਜਿੱਥੇ ਮੈਂ ਬੇਨਤੀ ਕਰਦਾ ਕਿ ਇਹਨਾਂ ਦਾ ਸਾਥ ਦਈਏ, ਉੱਥੇ ਹੀ ਤੁਸੀਂ ਵੀ ਅ, ਅ- ਅ- ਤੁਹਾਡੇ ਆਂਢ ਗੁਆਂਢ ਆਸ-ਪਾਸ ਜੇਕਰ ਕੋਈ ਇਹਨਾਂ ਬਿਮਾਰੀਆਂ ਤੋਂ ਪੀੜਤ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ ਜਾਂ ਇਸ ਤੋਂ ਇਲਾਵਾ ਸ਼ੂਗਰ ਦੀ ਬਹੁਤ ਵੱਡੀ ਪ੍ਰੋਬਲਮ ਹੈ ਤੇ ਅ, ਜੇ ਮਰਦਾਨਾ ਕਮਜ਼ੋਰੀ ਦੀ ਪ੍ਰੋਬਲਮ ਹੈ, ਤਾਂ ਤੁਸੀਂ ਅ, ਵੈਦ ਸੁਖਦੀਪ ਸਿੰਘ ਦਿਉਣ, ਇਹਨਾਂ ਦਾ ਨੰਬਰ ਅਸੀਂ ਡਿਸਕ੍ਰਿਪ- ਅ, ਆਪਣੀ ਡਿਸਕ੍ਰਿਪਸ਼ਨ ਦੇ ਵਿੱਚ ਦੇਵਾਂਗੇ ਤੇ ਸਾਡੇ ਕੋਲ ਜਿਹੜੀ Real Fact News ਦੀਆਂ ਨਿਊਜ਼ ਦੇ ਨੀਚੇ ਤੁਸੀਂ ਅ, ਸੁਖਦੀਪ ਦਵਾਖਾਨਾ ਦੀ ਐਡ ਹੈ ਜਿਹੜੀ ਬਕਾਇਦਾ ਚੱਲਦੀ ਹੈ, ਅ, ਉੱਥੋਂ ਵੀ ਨੰਬਰ ਲੈ ਸਕਦੇ ਹੋ ਤੇ ਦਿਉਣ ਪਿੰਡ ਦੇ ਵਿੱਚ ਵੀ ਆ ਕੇ ਮਿਲ ਸਕਦੇ ਹੋ। ਬਠਿੰਡਾ ਮੁਕਤਸਰ ਰੋਡ ਦੇ ਉੱਪਰ ਅ, ਜਿਹੜਾ ਦਿਉਣ ਬੱਸ ਸਟੈਂਡ ਹੈ, ਉਸ ਦੇ ਬਿਲਕੁਲ ਨਾਲ ਹੀ ਥੋੜੀ ਅੱਗੇ ਜਾ ਕੇ ਅ, ਸੱਜੇ ਹੱਥ ਅ, ਬੱਸ ਸਟੈਂਡ ਤੋਂ ਸੌ ਕੁ- ਸੌ ਕੁ ਮੀਟਰ ਮੇਰੇ ਖਿਆਲ ਬਸ ਅੱਗੇ ਜਾ ਕੇ ਸੁਖਦੀਪ ਦਵਾਖਾਨਾ, ਇਹਨਾਂ ਨੂੰ ਆ ਕੇ ਮਿਲੋ ਔਰ ਮੈਂ ਮੈਨੂੰ ਵਿਸ਼ਵਾਸ ਹੈ ਕਿ ਤੁਸੀਂ ਅਹ, ਨਿਰਾਸ਼ ਨਹੀਂ ਹੋਵੋਗੇ ਇਹਨਾਂ ਨੂੰ ਮਿਲ ਕੇ। ਸੋ ਅ, ਵੈਦ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ।